ਸਿੱਖਾਂ 'ਚ ਇਹ ਵਿਸ਼ਵਾਸ ਹੈ ਜੀ ਸਾਡੇ ਗ੍ਰੰਥਾਂ 'ਚ ਲਿਖਿਆ ਹੋਇਆ ਪੁਰਾਣਿਆਂ 'ਚ ਪੰਥ ਪ੍ਰਕਾਸ਼ਾਂ 'ਚ ਗੁਰਬਲਾਂ 'ਚ ਕਿ ਸ਼ਹੀਦ ਮਹਾਰਾਜ ਦਸਮ ਪਾਤਸ਼ਾਹ ਦੇ ਚਰਮਾ 'ਚ ਪਹੁੰਚਦਾ ਹੈ ਤੇ ਉੱਥੇ ਜਾ ਕੇ ਫਰਿਆਦ ਕਰਦਾ ਸੱਚੇ ਪਾਤਸ਼ਾਹ ਤੁਹਾਡਾ ਪਰਿਵਾਰ ਧਰਤੀ ਉੱਪਰ ਦੁਖੀ ਹੈ ਉਹਦਾ ਖਿਆਲ ਕਰੋ ਜੀ ਫਿਰ ਮਹਾਰਾਜ ਖਿਆਲ ਕਰਦੇ ਨੇ ਸ਼ਹੀਦ ਹੈ ਜਿਹੜਾ ਉਹ ਸਾਡਾ ਦੂਤ ਹੈ ਦਸਮ ਪਾਤਸ਼ਾਹ ਤੱਕ ਸਾਡੇ ਦਿਲ ਦੀ ਗੱਲ ਪਹੁੰਚਾਉਣ ਲਈ ਇਸੇ ਕਰਕੇ ਗੁਰਬਖਸ਼ ਨੇ ਸ਼ਾਦਤ ਦਿੱਤੀ ਇਹ ਜਾਣਦੇ ਹਾਂ ਕਿ ਜਿਉਂਦੇ ਨਹੀਂ ਆਉਣਾ ਉਹ ਕਹਿੰਦੇ ਸੀ ਕਿ ਮੈਂ ਮਹਾਰਾਜ ਦੇ ਕੋਲ ਪਹੁੰਚਣਾ ਹੈ ਨਾ ਫਿਰ ਫਰਿਆਦ ਤਾਂ ਕਰਨੀ ਵੀ ਸਾਡਾ ਸਾਡਾ ਬਚਾਅ ਕਰਨ ਨੂੰ ਇਸੇ ਤਰੀਕੇ ਬਾਬਾ ਦੀਪ ਸਿੰਘ ਕੀ ਹੋਇਆ ਸੀ ਮੈਂ ਇਤਿਹਾਸ 'ਚ ਜਾਣਨ ਦਾ ਯਤਨ ਕੀਤਾ ਵੀ ਸਾਡੇ ਐਡੇ ਵੱਡੇ ਸ਼ਹੀਦ ਨੇ ਫੈਸਲਾ ਲਿਆ ਖੰਡੇ ਨਾਲ ਲਕੀਰ ਵਾਹ ਦਿੱਤੀ ਉਦੋਂ ਘਟਨਾ ਕੀ ਹੋਈ ਸੀ ਕੋਈ ਕੋਈ ਵਾਰਦਾਤ ਨਹੀਂ ਹੋਈ ਸੀ ਉਦੋਂ ਇੱਕ ਚਿੱਠੀ ਆਈ ਸੀ ਹਰੇਕ ਪਿੰਡ 'ਚ ਕਿ ਕਿਸੇ ਵੀ ਸਿੱਖ ਨੂੰ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੀ ਆਗਿਆ ਨਹੀਂ ਦਿੱਤੀ ਜਾਏਗੀ ਬਾਬਾ ਦੀਪ ਸਿੰਘ ਕਹਿੰਦੇ ਬਈ ਸਰਕਾਰ ਨਾਲ ਕੋਈ ਹਿੱਸੇ ਪੱਤੀ ਦੀ ਨਾ ਗੱਲ ਕਰੋ ਮੰਨੀ ਸਰਕਾਰ ਤੋਂ ਹਿੱਸਾ ਨਾ ਮੰਡਾਓ ਮੰਨੀ ਸਰਕਾਰ ਦੇ ਜ਼ੁਲਮਾਂ ਦਾ ਜ਼ਿਕਰ ਨਾ ਕਰੋ ਚਲੋ ਮੰਨੀ ਲੇਕਿਨ ਸਾਡਾ ਥਾਂ ਉੱਤੇ ਮੱਥਾ ਟੇਕਣ ਦਾ ਵੀ ਮਨਾਈ ਹੈ ਤਾਂ ਫਿਰ ਜੀ ਕੇ ਕੀ ਕਰਨਾ ਹੈ ਆਪਾਂ ਐਸੀ ਸ਼ਹਾਦਤ ਦੀ ਵਜ੍ਹਾ ਕਿ ਉਹ ਥਾਂ ਜਿੱਥੇ ਸਾਡੇ ਪੰਜਵੇਂ ਪਾਤਸ਼ਾਹ ਨੇ ਸਾਡੀ ਪਵਿੱਤਰ ਵੀਰ ਦਾ ਪ੍ਰਕਾਸ਼ ਕੀਤਾ ਸੀ ਸਾਨੂੰ ਰੋਕ ਕੇ ਦਿਖਾਓ ਸੀ ਮੱਥਾ ਟੇਕਾਂਗੇ ਮੱਥਾ ਟੇਕਣ ਦੇ ਗੁਨਾਹ ਸਦਕਾ ਬਾਬਾ ਦੀਪ ਸਿੰਘ ਦੀ ਸ਼ਹਾਦਤ ਹੋਈ ਤੁਮਾਨਯੋਗ ਸਾਧ ਸੰਗਤ ਸ਼ਹੀਦ ਇਹ ਭੁਲੇਖਾ ਹੈ ਕਿ ਸ਼ਹੀਦ ਹੋ ਜਾਂਦਾ ਕੋਈ ਤਾਂ ਵਿਆਪਕ ਦੁੱਖ ਪੈਦਾ ਹੁੰਦਾ ਹੈ ਰੋਸ ਸੰਤਾਪ ਨਾ ਇਸ ਤਰ੍ਹਾਂ ਖਾਲਸਾ ਪੰਥ ਚੁੰਦਾ ਨਹੀਂ ਸਗੋਂ ਮੈਨੂੰ ਮੈਂ ਇਰਾਨ ਦਾ ਵਿਜ਼ਿਟਿੰਗ ਪ੍ਰੋਫੈਸਰ ਹਾਂ ਇਰਾਨ ਦੀਆਂ ਯੂਨੀਵਰਸਿਟੀਆਂ ਦਾ ਦੌਰਾ ਕਰਦਾ ਰਹਿਣਾ ਮੈਨੂੰ ਇਰਾਨ ਦੇ ਪ੍ਰੋਫੈਸਰ ਦੱਸਦੇ ਨੇ ਕਹਿੰਦੇ ਅਸੀਂ ਤੁਹਾਡਾ ਵੀ ਇਤਿਹਾਸ ਜਾਣਿਆ ਅਸੀਂ ਆਪਣਾ ਵੀ ਇਤਿਹਾਸ ਪੜ੍ਹਦੇ ਹਾਂ ਉਹ ਕਹਿੰਦੇ ਤੁਸੀਂ ਦੇਖੋ ਪਤਾ ਨਹੀਂ ਸਾਨੂੰ ਕੀ ਹੋ ਗਿਆ ਸਾਡੇ 12 ਇਮਾਮ ਸਨ 12 ਦੇ 12 ਸ਼ਹੀਦ ਹੋਏ ਇੱਕ ਤੋਂ ਬਾਅਦ ਦੂਸਰਾ ਦੂਸਰੇ ਤੋਂ ਬਾਅਦ ਤੀਸਰਾ ਅਸੀਂ 12 ਦੀਆਂ ਸ਼ਹਾਦਤਾਂ ਮਨਾਣਿਆ ਸਾਲ ਚ 12 ਵਾਰੀ ਉਹਨਾਂ ਦੇ ਜਨਮ ਵੀ ਤਾਂ ਹੋਏ ਸੀ ਅਸੀਂ ਜਨਮ ਦਿਨ ਨਹੀਂ ਮਨਾਉਂਦੇ ਕਿਉਂਕਿ ਸਾਡਾ ਰੌਣ ਨੂੰ ਜੀ ਕਰੀ ਜਾਂਦਾ ਕਹਿੰਦਾ ਤੁਸੀਂ ਦੇਖਿਓ ਸਾਡੀਆਂ ਕੁੜੀਆਂ ਬੱਚੇ ਬਾਹਰ ਬੈਠੇ ਨੇ ਪਾਰਕਾਂ ਚ ਕਾਲਜਾਂ ਚ ਯੂਨੀਵਰਸਿਟੀਆਂ ਚ ਕੰਨਾਂ ਤੇ ਮੋਬਾਈਲ ਲਾਇਆ ਹੋਇਆ ਸ਼ਹੀਦ हसन ਤੇ ਹੁਸੈਨ ਦੇ ਮਰਸੀਏ ਸੁਣਦੇ ਰਹਿੰਦੇ ਨੇ ਤੇ ਰੋਂਦੇ ਰਹਿੰਦੇ ਨੇ ਇਹੋਂ ਲੱਗਣ ਲੱਗਿਆ ਸਾਨੂੰ ਸਾਰਿਆਂ ਨੂੰ ਕਿ ਜੇ ਅਸੀਂ ਹੱਸ ਖੇਡਣ ਹੱਸਣ ਖੇਡਣ ਲੱਗੇ ਤਾਂ ਰੱਬ ਨਰਾਜ਼ ਹੋ ਜਾਊ ਰੱਬ ਉਹਨਾਂ ਤੇ ਖੁਸ਼ ਹੁੰਦਾ ਜਿਹੜੇ ਰੋਂਦੇ ਰਹਿੰਦੇ ਨੇ ਉਹ ਕਹਿੰਦੇ ਇੱਕ ਗਮ ਉਲਟ ਹੈ ਖਾਲਸਾ ਪੰਥ ਜੇ ਖੁਸ਼ੀ ਹੈ ਤਾਂ ਵੀ ਆਨੰਦ ਦਾ ਆਨੰਦ ਸਾਹਿਬ ਦਾ ਪਾਠ ਜੇ ਗਮੀ ਹੈ ਤਾਂ ਵੀ ਆਨੰਦ ਸਾਹਿਬ ਦਾ ਪਾਠ ਸੋ ਇੱਥੇ ਇਸ ਇਸ ਖਾਨਦਾਨ ਚ ਦਸਮ ਪਾਤਸ਼ਾਹ ਦੇ ਚ ਸੋਗ ਨਹੀਂ ਹੈ ਹਰਖ ਅਨੰਤ ਹਰਖ ਮੈਨੂੰ ਖੁਸ਼ੀ ਹਰਖ ਅਨੰਤ ਸੋਗ ਨਹੀਂ ਪੀਆ ਸੋ ਘਰ ਗੁਰੂ ਨਾਨਕ ਕੋ ਦੀਆ ਇਹਨਾਂ ਬੋਲਾਂ ਨਾਲ ਮੈਂ ਸ਼ੁਕਰਗੁਜ਼ਾਰ ਆ ਮੇਰੇ ਵਿਦਿਆਰਥੀਆਂ ਦਾ ਸਾਥ ਸੰਗਤ ਦਾ ਸੁਣਨ ਵਾਸਤੇ ਆਏ ਗੁਰੂ ਦਾ ਜਸ ਹੋਇਆ ਇਸੇ ਤਰ੍ਹਾਂ ਆਪਾਂ ਕਦੀ ਕਿਦਾਂ ਫਿਰ ਮਿਲਦੇ ਰਹਾਂਗੇ ਭੁੱਲ ਚੁੱਕਦੀ ਖਿਮਾ ਕੁਛ ਔਣਤਾਈ ਹੋ ਸਕਦੀ ਹੈ ਗੁਰੂ ਜਸਵਰਨ ਨੂੰ ਕਰਦੇ ਆ ਸਾਰੀ ਭੁੱਲਣ ਹਾਰ ਮੈਂ ਆਪਣੇ ਵਿਦਿਆਰਥੀਆਂ ਨੂੰ ਕਲਾਸ 'ਚ ਕਹਿ ਦੇਣਾ ਕਿ ਮੈਂ ਵੱਡਾ ਵਿਦਿਆਰਥੀਆਂ ਤੁਹਾਡੇ ਤੋਂ ਤੁਸੀਂ ਛੋਟੇ ਉਮਰਾਂ 'ਚ ਹੋਰ ਫਰਕ ਕੋਈ ਨਹੀਂ ਗੁਰੂ ਨਾਨਕ ਸਾਹਿਬ ਦੀ ਕਲਾਸ ਦੇ ਵਿੱਚ ਆਪਾਂ ਸਾਰੇ ਵਿਦਿਆਰਥੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ